ਆਪਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਪੁੱਤ ਬਣ ਕੇ ਜਾਈਏ ਕਿ ਨਾ ਤੇ ਹੁੱਲੜਬਾਜ਼ ਬਣ ਕੇ ਜਾਈਏ? ਜੇ ਹੁੱਲੜਬਾਜ਼ੀ ਕਰਨੀ ਫਿਰ ਯੂਪੀ ਵਾਲਿਆਂ 'ਚ ਤੇ ਸਾਡੇ 'ਚ ਫਰਕ ਕੀ ਰਹਿ ਗਿਆ? ਠੀਕ ਆ, ਅਗਲੇ ਭੈਣਾਂ ਦੇ ਉੱਤੇ ਜਾਣਬੁੱਝ ਕੇ ਰੰਗ ਪਾਉਂਦੇ ਆ, ਅਗਲੇ ਹੁੱਲੜਬਾਜ਼ੀ ਕਰਦੇ ਤੇ ਉਹਨਾਂ ਵਿੱਚ ਸਾਡਾ ਨਾਂ ਆ ਗਿਆ ਤੇ ਫਿਰ ਸਿੱਖ ਵੱਖਰਾ ਕਿੱਥੋਂ ਰਹਿ ਗਿਆ? ਜਦੋਂ ਹੋਲੇ ਮਹੱਲੇ ਤੇ ਅਨੰਦਪੁਰ ਸਾਹਿਬ ਦਾ ਰੂਪ ਕਿੱਦਾਂ ਦਾ ਹੋਣਾ ਚਾਹੀਦਾ? ਮੇਰਾ ਮੰਨਣਾ ਸੀ ਕਿ ਰੂਪ ਜਿਹੜਾ ਨਾ ਸਾਰਿਆਂ ਦੇ ਸਿਰਾਂ ਤੇ ਦਸਤਾਰਾਂ ਹੋਣ। ਜੇ ਕੋਈ ਮੋਨਾ ਆ ਉਹਦੇ ਵੀ ਸਿਰ ਤੇ ਦਸਤਾਰ ਹੋਵੇ, ਠੀਕ ਆ, ਜਦੋਂ ਅਨੰਦਪੁਰ ਸਾਹਿਬ ਆਉਣਾ, ਕਿਉਂਕਿ ਅਸੀਂ ਆਪਣੇ ਪਿਓ ਨੂੰ ਮਿਲਣ ਆਉਂਦੇ ਆ ਇੱਥੇ, ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ, ਪਾਤਸ਼ਾਹ ਨੂੰ ਮਿਲਣ ਆਉਂਦੇ, ਤੇ ਜਦੋਂ ਪਾਤਸ਼ਾਹ ਨੂੰ ਮਿਲਣ ਆਉਣਾ ਤੇ ਉਹਦੇ ਵਰਗੇ ਵਿਖੀਏ ਤੇ ਸਹੀ। ਤੇ ਜਦੋਂ ਦਸਤਾਰਾਂ ਬੰਨ੍ਹ ਲਈਆਂ ਉਦੋਂ ਅਸੀਂ ਹੁੱਲੜਬਾਜ਼ ਨਹੀਂ ਰਹਿ ਜਾਂਗੇ। ਫਿਰ ਸਾਨੂੰ ਇਹ ਦਸਤਾਰ ਦਾ ਮਾਣ ਰਹੂਗਾ, ਸਾਨੂੰ ਇਹਦਾ ਭੈ ਰਹੂਗਾ ਕਿ ਭਾਈ ਦਸਤਾਰ ਬੰਨੀ, ਹੁੱਲੜਬਾਜ਼ੀ ਨਾ ਕਰੀਏ। ਨਿਹੰਗ ਸਿੰਘਾਂ ਦੀ ਪਛਾਣ ਉਦੋਂ ਹੁੰਦੀ ਜਦੋਂ ਆਪਾਂ ਬਾਣੀ ਪੜ੍ਹਦੇ ਹਾਂ। ਜਦੋਂ ਬਾਣੀ ਦੀ ਅੱਖ ਸਾਡੇ ਕੋਲ ਆ ਗਈ, ਧਰਮ ਦੀ ਅੱਖ ਆ ਗਈ, ਸਾਨੂੰ ਪਤਾ ਲੱਗ ਜਾਣਾ ਕੌਣ ਅਸਲੀ ਆ ਤੇ ਕੌਣ ਨਕਲੀ ਆ। ਜਿਹੜੀ ਪੰਥ ਦੀ ਗੱਲ ਕਰਦਾ ਉਹ ਅਸਲੀ ਆ, ਜਿਹੜੇ ਪੰਥ ਦੇ ਵਿਰੋਧੀ ਗੱਲ ਕਰਦਾ ਉਹ ਨਕਲੀ ਆ। ਸਾਡੀ ਰੀਸ ਨਾ ਕਹੇ ਨਾ ਸਮੇਂ ਦੇ ਲੋਕਾਂ ਕੋ ਹੋਈ ਤੇ ਨਾ ਹੋਣੀ ਆ। ਨਿਹੰਗ ਸਿੰਘਾਂ ਨੂੰ ਮਹਾਰਾਜ ਨੇ ਵੱਖਰਾ ਸਾਜਿਆ ਸੀ ਤੇ ਵੱਖਰਾ ਹੀ ਹੈ ਤੇ ਵੱਖਰਾ ਹੀ ਰਹੂਗਾ। ਮੈਂ ਬਾਬਾ ਜੀ ਸੱਚ ਬੋਲੂੰਗਾ, ਠੀਕ ਆ, ਭਾਵੇਂ ਲੋਕਾਂ ਨੂੰ ਬੁਰਾ ਲੱਗੇ। ਤੁਸੀਂ ਨਿਹੰਗ ਸਿੰਘਾਂ ਨੂੰ ਵੇਖ ਕੇ ਮੂੰਹ ਵੱਟਦੇ ਆ, ਭਾਈ ਗੱਲ ਸੱਚ ਹੈ ਕਿ ਨਹੀਂ? ਤੇ ਬਾਅਦ ਚ ਤੁਸੀਂ ਫਿਰ ਨਿਹੰਗ ਸਿੰਘਾਂ ਤੋਂ ਐਕਸਪੈਕਟ ਕੀ ਕਰਦੇ ਆ? ਗੱਲ ਤੇ ਇਹ ਆ, ਨਿਹੰਗ ਸਿੰਘਾਂ ਨੂੰ ਜਿਹੜੇ ਪੁਰਾਣੇ ਸਮੇਂ 'ਚ ਨਿਹੰਗ ਸਿੰਘ ਸੀ ਉਹ ਸਭ ਕੁਝ ਛੱਡ ਕੇ ਤੁਹਾਡੇ ਲਈ ਲੜਦੇ ਰਹੇ, ਠੀਕ ਆ। ਅੱਜ ਤੁਸੀਂ ਉਹਨਾਂ ਤੋਂ ਮੂੰਹ ਵੱਟਦੇ ਆ, ਠੀਕ ਆ। ਤੁਸੀਂ ਕਹਿੰਦੇ ਕਿ ਸਾਨੂੰ ਇਹ ਦਿਓ। ਗੱਲ ਤੇ ਇਹ ਆ, ਨਿਹੰਗ ਸਿੰਘਾਂ ਨੂੰ ਤੁਸੀਂ ਕੀ ਦਿੱਤਾ? ਮੈਨੂੰ ਤਾਂ ਇਹ ਨਹੀਂ ਪਤਾ ਲੱਗਦਾ ਤੁਹਾਡੀ ਕਰਤੂਤ ਕੀ ਹੈ, ਤੁਸੀਂ ਕਿਸੇ ਦਲ ਪੰਥ ਨੂੰ ਮਾੜਾ ਕਹਿ ਸਕਦੇ ਜਾਂ ਤੇ ਕਹੋਗੇ ਤੁਸੀਂ ਕੁਰਬਾਨੀ ਕੀਤੀ ਆ। ਮੈਂ ਭਾਜੀ ਮੈਂ ਕਹਾਂ ਕਿ ਦਲ ਪੰਥ ਗਲਤ ਆ, ਉਹ ਇਹ ਨਹੀਂ ਕਰਦੇ, ਉਹ ਨਹੀਂ ਕਰਦੇ। ਮੈਨੂੰ ਇਹ ਪੁੱਛਣਾ ਚਾਹੁੰਦਾ ਕਿ ਉਹ ਮੈਨੂੰ ਪੁੱਛਣ ਭਾਈ ਤੂੰ ਕੀ ਕੀਤਾ? ਜੇ ਉਹਨਾਂ ਨੇ ਕੁਝ ਨਹੀਂ ਕੀਤਾ, ਤੂੰ ਕੀਤਾ ਕੁਝ? ਉਹ ਭਾਈ ਤੁਸੀਂ ਉਹਨਾਂ ਦੀ ਜੁੱਤੀ ਦੀ ਧੂੜ ਨਹੀਂ ਹੈਗੇ, ਠੀਕ ਆ। ਅੰਗਰੇਜ਼ਾਂ ਨੇ ਤੁਹਾਨੂੰ ਤੁਹਾਡੇ ਨਿਸ਼ਾਨ ਸਾਹਿਬ ਬਦਲਤੇ, ਤੁਸੀਂ ਅਪਣਾ ਲਿਆ, ਠੀਕ ਆ। ਅੰਗਰੇਜ਼ਾਂ ਨੇ ਤੁਹਾਡੇ ਦਸਤਾਰ ਦਾ ਇੱਕ ਪਹਿਰਾਵਾ ਜਿਹੜਾ ਬਦਲਤਾ, ਉਹ ਤੁਸੀਂ ਅਪਣਾ ਲਿਆ। ਤੇ ਨਿਹੰਗ ਸਿੰਘਾਂ ਦੀ ਇੰਨੀ ਕੁਰਬਾਨੀ ਵੇਖੋ, ਨਿਹੰਗ ਸਿੰਘਾਂ ਨੇ ਕੁਝ ਨਹੀਂ ਅਪਣਾਇਆ। ਨਿਹੰਗ ਸਿੰਘਾਂ ਨੂੰ ਜੋ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਦਿੱਤਾ ਉਹ ਹਲੇ ਤੱਕ ਉਹਨਾਂ ਨੇ ਸਾਂਭਿਆ। ਨਿਹੰਗ ਸਿੰਘਾਂ ਨੂੰ ਮਹਾਰਾਜ ਨੇ ਘੋੜੇ ਦਿੱਤੇ, ਹਲੇ ਤੱਕ ਘੋੜੇ ਸਾਂਭਦੇ ਆ। ਨਿਹੰਗ ਸਿੰਘਾਂ ਨੂੰ ਮਹਾਰਾਜ ਨੇ ਸ਼ਸਤਰ ਦਿੱਤੇ, ਹਲੇ ਤੱਕ ਨਿਹੰਗ ਸਿੰਘ ਸ਼ਸਤਰ ਸਾਂਭਦੇ ਆ। ਨਿਹੰਗ ਸਿੰਘਾਂ ਨੂੰ ਮਹਾਰਾਜ ਨੇ ਗੋਲ ਦਸਤਾਰੇ ਦੁਮਾਲੇ ਦਿੱਤੇ, ਨਿਹੰਗ ਸਿੰਘ ਹਲੇ ਤੱਕ ਦੁਮਾਲੇ ਸਜਾਉਂਦੇ ਆ।
ਸ਼੍ਰੀ ਅਨੰਦਪੁਰ ਸਾਹਿਬ ਦੀ ਧਰਤੀ ਤੇ ਮੌਜੂਦ ਆ ਚਰਨ ਗੰਗਾ ਸਟੇਡੀਅਮ ਦੇ ਵਿੱਚ, ਜਿੱਥੇ ਕਿ ਨਿਹੰਗ ਸਿੰਘ ਮਹੱਲਾ ਕੱਢਦੇ ਹੋਏ ਹੁਣ ਇੱਥੇ ਪਹੁੰਚਣਗੇ। ਉਹਨਾਂ ਦੁਆਰਾ ਘੋੜਿਆਂ ਦੇ ਉੱਤੇ ਚੜ੍ਹ ਕੇ ਜੋਹਰ ਦਿਖਾਏ ਜਾਣਗੇ, ਸ਼ਸਤਰ ਵਿੱਦਿਆ ਦੇ ਜੋਹਰ ਦਿਖਾਏ ਜਾਣਗੇ। ਪਰ ਉਸ ਤੋਂ ਪਹਿਲਾਂ ਚਰਨ ਗੰਗਾ ਦੇ ਵਿੱਚ ਸਾਡੇ ਨਾਲ ਨੌਜਵਾਨ ਤੂਫਾਨ ਸਿੰਘ ਮੌਜੂਦ ਹੈ, ਤਾਂ ਤੂਫਾਨ ਸਿੰਘ ਦੇ ਨਾਲ ਵੀ ਗੱਲਬਾਤ ਕਰਦੇ ਹਾਂ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਬਾਬਾ ਜੀ, ਹੋਲਾ ਮਹੱਲਾ ਹੈ, ਹੋਰਾਂ ਦੀ ਹੋਲੀ ਹੁੰਦੀ ਹੈ ਤੇ ਖਾਲਸੇ ਦਾ ਹੋਲਾ ਹੁੰਦਾ ਹੈ, ਕਿੰਨੀ ਕੁ ਉਡੀਕ ਰਹਿੰਦੀ ਹੈ ਇਸ ਦਿਨ ਦੀ?
ਇਸ ਦਿਨ ਦੀ ਪੂਰੇ 364 ਦਿਨ ਦੀ ਉਡੀਕ ਹੁੰਦੀ ਜੀ, ਠੀਕ ਹੈ, ਪੂਰੇ ਸਾਲ ਦੀ ਉਡੀਕ, 11 ਮਹੀਨੇ ਕੁਝ ਦਿਨਾਂ ਦੀ ਸਾਡੀ ਉਡੀਕ ਰਹਿੰਦੀ ਆ, ਉਸ ਤੋਂ ਬਾਅਦ ਇਹ ਜਿਹੜਾ ਸਮਾਂ ਸਾਡੇ ਲਈ ਭਾਗਾਂ ਵਾਲਾ, ਮੈਂ ਮੰਨਦਾ ਮੇਰੇ ਨਜ਼ਰੀਏ ਨਾਲ ਜਿਹੜਾ ਸਵਰਗ ਆ ਪੰਜਾਬ ਦਾ, ਸਾਲਾਂ ਬਾਅਦ ਉਹ ਇਹੀ ਆ।
ਬਾਬਾ ਜੀ, ਕਿੰਨਾ ਕੁ ਆਨੰਦ ਆਉਂਦਾ ਇੱਥੇ? ਆਨੰਦਾਂ ਦੀ ਪੁਰੀ ਵੀ ਕਿਹਾ ਜਾਂਦਾ ਆਨੰਦਪੁਰ ਨੂੰ।
ਮਹਾਰਾਜ ਦੇ ਆਨੰਦਾਂ ਦੀ ਪੁਰੀ ਉਹ ਤਾਂ ਹੀ ਕਿਹਾ ਜਾਂਦਾ ਕਿਉਂਕਿ ਇੱਥੇ ਨਿਹੰਗ ਸਿੰਘ ਰਹਿੰਦੇ ਆ, ਗੁਰੂ ਦੀ ਫੌਜ ਰਹਿੰਦੀ ਆ। ਜਦੋਂ ਜਦੋਂ ਹੋਲਾ ਮਹੱਲਾ ਆਉਂਦਾ ਨਾ, ਇਕੱਲੇ ਪੰਜਾਬ ਦੀ ਜਾਂ ਭਾਰਤ ਦੇਸ਼ ਦੀ ਨਿਹੰਗ ਸਿੰਘ ਫੌਜ ਇੱਥੇ ਨਹੀਂ ਆਉਂਦੀ, ਇੱਥੇ ਬਾਹਰੋਂ ਸਿੰਘ ਆਉਂਦੇ ਆ, ਠੀਕ ਆ। ਬਾਹਰ ਦੇ ਜਿਹੜੇ ਇੱਥੋਂ ਬਾਹਰ ਗਏ ਹੁੰਦੇ ਆ, ਸਾਰਾ ਕੁਝ ਛੱਡ ਕੇ ਉਹਨਾਂ ਦੇ ਅੰਦਰ ਇੰਨਾ ਚਾਅ ਹੁੰਦਾ ਕਿ ਨਿਹੰਗ ਸਿੰਘਾਂ ਨੂੰ ਕਿ ਭਾਈ ਅਸੀਂ ਮਹੱਲਾ ਖੇਡੀਏ ਜਾ ਕੇ। ਨਾ ਅਸੀਂ ਇੱਥੇ ਹੋਲੀ ਖੇਡਦੇ ਹਾਂ, ਅਸੀਂ ਇੱਥੇ ਮਹੱਲਾ ਖੇਡਦੇ ਹਾਂ, ਇੱਥੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਨਾਲ ਖੇਡਦੇ ਹਾਂ।
ਜਿਵੇਂ ਤੁਸੀਂ ਗੱਲ ਕਰ ਰਹੇ ਹੋ, ਅਸੀਂ ਹੋਲੀ ਨਹੀਂ ਖੇਡਦੇ, ਹੋਲੀ ਵੀ ਰੰਗਾਂ ਨਾਲ ਖੇਡੀ ਜਾਂਦੀ ਹੈ ਤੇ ਤੁਸੀਂ ਹੋਲਾ ਵੀ ਰੰਗਾਂ ਦੇ ਨਾਲ ਖੇਡ ਰਹੇ ਹੋ, ਤੇ ਫਿਰ ਫਰਕ ਕੀ ਰਹਿ ਗਿਆ?
ਇਹ ਰੰਗ ਬਾਬਾ ਇਹ ਜਿਹੜਾ ਰੰਗ ਆ ਨਾ, ਇਹ ਮਹਾਰਾਜ ਦੇ ਰੰਗ ਦੇ ਵਿੱਚ ਰੰਗ ਦਿੰਦਾ ਏ, ਠੀਕ ਹੈ ਜੀ। ਉਹ ਜਿਹੜਾ ਰੰਗ ਆ, ਜਿਹੜਾ ਹੋਲੀ ਵਾਲੇ ਦਿਨ ਹੁੰਦਾ, ਉਹ ਜਿਹੜਾ ਰੰਗ, ਉਹ ਰੰਗ ਲੋਕਾਂ ਨੂੰ ਕਿਤੇ ਹੋਰ ਪਾਉਂਦਾ, ਪਰ ਇਹ ਜਿਹੜਾ ਰੰਗ ਆ ਇਹ ਨਿਹੰਗ ਸਿੰਘਾਂ ਦੇ ਪ੍ਰੇਮ ਦੀ ਬਦੌਲਤ ਆ। ਜੇ ਸਾਨੂੰ ਇਹ ਰੰਗ ਚੜ੍ਹਦਾ, ਇਹਦੇ ਤੋਂ ਪਹਿਲਾਂ ਸਾਨੂੰ ਗੁਰਬਾਣੀ ਦਾ ਤੇ ਬਾਣੇ ਦਾ ਰੰਗ ਚੜ੍ਹਿਆ ਹੋਇਆ ਵਾ। ਤੁਸੀਂ ਇੱਥੇ ਫੌਜਾਂ ਵੇਖੋਗੇ, ਐ ਤਿਆਰ ਬਰ ਤਿਆਰ ਨੀਲੀਆਂ ਫੌਜਾਂ ਨੇ, ਠੀਕ ਹੈ। ਸਭ ਤੋਂ ਪਹਿਲਾਂ ਸਾਡੇ ਬਾਣੀ ਦਾ ਰੰਗ ਚੜ੍ਹਿਆ, ਉਸ ਤੋਂ ਬਾਅਦ ਇਹ ਰੰਗ ਵੀ ਸਾਡੇ ਤੇ ਚੜ੍ਹਿਆ। ਤੇ ਪਰ ਜੇ ਇਹ ਰੰਗ ਸਿਰਫ ਇੱਕ ਤੁਹਾਨੂੰ ਵਿਖਾਉਣ ਵਾਸਤੇ, ਨਿਹੰਗ ਸਿੰਘਾਂ ਦਾ ਇੱਕ ਖੁਸਾ ਵੇਖਣ ਵਾਸਤੇ ਤੁਸੀਂ ਇਹ ਰੰਗ ਨੂੰ ਤੁਸੀਂ ਵੇਖ ਸਕਦੇ। ਜੇ ਤੁਸੀਂ ਕਹੋ ਇਹ ਨਿੱਜੀ ਤੌਰ ਤੇ, ਇਹ ਨਿੱਜੀ ਤੌਰ ਤੇ ਰੰਗ ਨਹੀਂ। ਜਿਹੜਾ ਸਿੱਖ ਹਮੇਸ਼ਾ ਰੰਗਿਆ ਜਾਂਦਾ ਉਹ ਬਾਣੀ ਦੇ ਰੂਪ ਦੇ ਵਿੱਚ, ਉਹ ਗੁਰੂ ਦੇ ਪਿਆਰ ਦੇ ਰੂਪ ਦੇ ਵਿੱਚ ਰੰਗਿਆ ਜਾਂਦਾ। ਇੱਥੇ ਰੰਗ ਇੱਕ ਦੂਜੇ ਨੂੰ ਲਾਇਆ ਜਾਂਦਾ ਪਿਆਰ ਦੇ ਵਿੱਚ, ਉਹ ਨਾ ਲਾਲ ਹੁੰਦਾ, ਨਾ ਹਰਾ ਹੁੰਦਾ ਤੇ ਨਾ ਪੀਲਾ ਹੁੰਦਾ, ਇਹ ਰੰਗ ਹੁੰਦਾ ਪਿਆਰ ਦਾ। ਇਹ ਸਿੰਘਾਂ ਦਾ ਪਿਆਰ ਦਾ ਰੰਗ ਹੁੰਦਾ। ਸਿੰਘ ਜਦੋਂ ਪਿਆਰ ਨਾਲ ਮਿਲਦੇ ਉਦੋਂ ਰੰਗ ਲਾਉਂਦੇ ਆ। ਤੇ ਉਹ ਜਿਹੜੇ ਹੋਲੀਆਂ ਦੇ ਵਿੱਚ ਤੁਸੀਂ ਦੂਜਿਆਂ ਦੀ, ਉਹ ਸਾਡਾ ਨਾ ਸਾਡਾ ਰਿਹਾ ਤੇ ਨਾ ਸਾਡਾ ਹੋਣਾ, ਸਾਡੇ ਗੁਰੂ ਗੋਬਿੰਦ ਸਿੰਘ ਮਹਾਰਾਜ। ਹੁਣ ਇਹ ਰੰਗਾਂ ਦੇ ਵਿੱਚ ਅਸੀਂ ਗੱਤਕਾ ਖੇਡਦੇ ਹਾਂ, ਇਹ ਰੰਗਾਂ ਦੇ ਵਿੱਚ ਅਸੀਂ ਘੋੜ ਸਵਾਰੀ ਕਰਦੇ ਹਾਂ, ਉਹ ਕੀ ਕਰਦੇ ਆ? ਠੀਕ ਹੈ, ਸਾਡੀ ਰੀਸ ਨਾ ਕਿਸੇ ਨਾ ਸਮੇਂ ਦੇ ਲੋਕਾਂ ਕੋਲ ਹੋਈ ਤੇ ਨਾ ਹੋਣੀ ਆ। ਨਿਹੰਗ ਸਿੰਘਾਂ ਨੂੰ ਮਹਾਰਾਜ ਨੇ ਵੱਖਰਾ ਸਾਜਿਆ ਸੀ ਤੇ ਵੱਖਰਾ ਹੀ ਹੈ ਤੇ ਵੱਖਰਾ ਹੀ ਰਹੂਗਾ।
ਤੁਹਾਨੂੰ ਨਹੀਂ ਲੱਗਦਾ ਕਿ ਇੱਥੇ ਨੌਜਵਾਨ ਆਉਂਦੇ ਨੇ, ਕਈ ਵਾਰ ਦੇਖਿਆ ਜਾਂਦਾ ਨੌਜਵਾਨ ਟਰੈਕਟਰਾਂ ਦੇ ਉੱਤੇ ਉਸੇ ਤਰ੍ਹਾਂ ਹੁੱਲੜਬਾਜੀ ਕਰਦੇ ਨੇ, ਪਰ ਇਹ ਸਮਝਣਾ ਚਾਹੀਦਾ ਕਿ ਜੇਕਰ ਅਸੀਂ ਆਨੰਦਾਂ ਦੀ ਪੂਰੀ ਅਨੰਦਪੁਰ ਸਾਹਿਬ ਦੇ ਵਿੱਚ ਆਏ ਹਾਂ, ਸਾਨੂੰ ਇਹ ਚੀਜ਼ਾਂ ਕਰਨ ਦੀ ਵਜ੍ਹਾ ਇੱਥੋਂ ਪ੍ਰਣ ਲੈ ਕੇ ਜਾਣਾ ਚਾਹੀਦਾ ਕਿ ਅਸੀਂ ਗੁਰੂ ਦੇ ਸਿੰਘ ਸਜੀਏ।
ਵੇਖੋ, ਅੱਜ ਅਸੀਂ ਆ ਭਾਈ ਸਾਹਿਬ ਨਾਲ ਗੱਲ ਕਰਨੇ ਸੀ, ਮੈਂ ਕਹਿਣਾ ਸੀ, ਕਹਿੰਦੇ ਨਿਹੰਗ ਸਿੰਘ ਜਦੋਂ ਹੋਲੇ ਮਹੱਲੇ ਤੇ ਅਨੰਦਪੁਰ ਸਾਹਿਬ ਦਾ ਰੂਪ ਕਿੱਦਾਂ ਦਾ ਹੋਣਾ ਚਾਹੀਦਾ। ਮੇਰਾ ਮੰਨਣਾ ਸੀ ਕਿ ਰੂਪ ਜਿਹੜਾ ਨਾ ਸਾਰਿਆਂ ਦੇ ਸਿਰਾਂ ਤੇ ਦਸਤਾਰਾਂ ਹੋਣ। ਜੇ ਕੋਈ ਮੋਨਾ ਆ ਉਹਦੇ ਵੀ ਸਿਰ ਤੇ ਦਸਤਾਰ ਹੋਵੇ, ਠੀਕ ਆ, ਜਦੋਂ ਅਨੰਦਪੁਰ ਸਾਹਿਬ ਆਉਣਾ, ਕਿਉਂਕਿ ਅਸੀਂ ਆਪਣੇ ਪਿਓ ਨੂੰ ਮਿਲਣ ਆਉਂਦੇ ਆ, ਇੱਥੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਪਾਤਸ਼ਾਹ ਨੂੰ ਮਿਲਣ ਆਉਂਦੇ, ਤੇ ਜਦੋਂ ਪਾਤਸ਼ਾਹ ਨੂੰ ਮਿਲਣ ਆਉਣਾ ਤੇ ਉਹਦੇ ਵਰਗੇ ਵਿਖੀਏ ਤੇ ਸਹੀ। ਤੇ ਜਦੋਂ ਦਸਤਾਰਾਂ ਬੰਨ੍ਹ ਲਈਆਂ ਉਦੋਂ ਅਸੀਂ ਹੁੱਲੜਬਾਜ਼ ਨਹੀਂ ਰਹਿ ਜਾਂਗੇ। ਫਿਰ ਸਾਨੂੰ ਇਹ ਦਸਤਾਰ ਦਾ ਮਾਣ ਰਹੂਗਾ, ਸਾਨੂੰ ਇਹਦਾ ਭੈ ਰਹੂਗਾ ਕਿ ਭਾਈ ਦਸਤਾਰ ਬੰਨੀ ਹੁੱਲੜਬਾਜ਼ੀ ਨਾ ਕਰੀਏ, ਠੀਕ ਹੈ। ਬਾਕੀ ਜਿਹੜੇ ਹੁੱਲੜਬਾਜ਼ੀ ਕਰਦੇ ਆ, ਭਾਈ ਤੁਹਾਨੂੰ ਪਹਿਲਾਂ ਪਿਆਰ ਨਾਲ ਸਿੰਘਾਂ ਨੇ ਸਮਝਾ ਹੀ ਦਿੱਤਾ, ਜੇ ਪਿਆਰ ਨਾਲ ਨਹੀਂ ਸਮਝੋਗੇ ਫਿਰ ਸਾਡੇ ਹੱਥਾਂ 'ਚ ਹਰ ਵੇਲੇ ਡਾਂਗ ਹੁੰਦੀ ਆ। ਪਰ ਅਸੀਂ ਚਾਹੁੰਦੇ ਨਹੀਂ ਕਿ ਇੱਦਾਂ ਹੋਵੇ, ਕਿਉਂਕਿ ਤੁਸੀਂ ਸਾਡੇ ਭਰਾ ਆ, ਹੈ ਨਾ। ਤੁਸੀਂ ਵੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਮਿਲਣ ਆਉਂਦੇ ਆ, ਅਸੀਂ ਵੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਮਿਲਣ ਆਉਂਦੇ ਆ। ਇੱਥੇ ਆ ਕੇ ਕੁਝ ਲੈ ਕੇ ਜਾਈਏ, ਇੱਥੇ ਆਈਏ ਤੇ ਇੱਥੇ ਸਿੰਘਾਂ ਦੇ ਅੱਗੇ ਇੱਕ ਅਰਦਾਸ ਕਰੀਏ ਕਿ ਭਾਈ ਅੱਜ ਤੋਂ ਬਾਅਦ ਅਸੀਂ ਕੇਸ ਨਹੀਂ ਕਟਾਉਂਦੇ।
ਠੀਕ ਆ। ਆਪਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਪੁੱਤ ਬਣ ਕੇ ਜਾਈਏ ਕਿ ਨਾ ਤੇ ਹੁੱਲੜਬਾਜ਼ ਬਣ ਕੇ ਜਾਈਏ? ਜੇ ਹੁੱਲੜਬਾਜ਼ੀ ਕਰਨੀ ਫਿਰ ਯੂਪੀ ਵਾਲਿਆਂ ਤੇ ਸਾਡੇ 'ਚ ਫਰਕ ਕੀ ਰਹਿ ਗਿਆ? ਠੀਕ ਆ। ਅਗਲੇ ਭੈਣਾਂ ਦੇ ਉੱਤੇ ਜਾਣਬੁੱਝ ਕੇ ਰੰਗ ਪਾਉਂਦੇ ਆ, ਅਗਲੇ ਹੁੱਲੜਬਾਜ਼ੀ ਕਰਦੇ ਤੇ ਉਹਨਾਂ ਵਿੱਚ ਸਾਡਾ ਨਾਂ ਆ ਗਿਆ ਤੇ ਫਿਰ ਸਿੱਖ ਵੱਖਰਾ ਕਿੱਥੋਂ ਰਹਿ ਗਿਆ? ਸੋ ਆਪਣੇ ਆਪ ਨੂੰ ਤੁਹਾਨੂੰ ਨਹੀਂ ਪਤਾ ਕਿ ਤੁਹਾਡੀ ਅਹਿਮੀਅਤ ਕੀ ਆ, ਤੁਹਾਨੂੰ ਨਹੀਂ ਪਤਾ ਗੁਰੂ ਗੋਬਿੰਦ ਸਿੰਘ ਮਹਾਰਾਜ ਤੁਹਾਨੂੰ ਕੀ ਬਣਾ ਕੇ ਗਏ ਆ। ਜਿਨ੍ਹਾਂ ਨੂੰ ਪਤਾ ਹੈ ਨਾ, ਉਹ ਬੜੇ ਪਿਆਰ ਨਾਲ ਤੇ ਬੜੇ ਸਤਿਕਾਰ ਨਾਲ ਸਿੱਖੀ ਸਾਂਭਦੇ ਆ ਤੇ ਸਾਂਭੀ ਵੀ ਆ। ਤੇ ਹੱਥ ਜੋੜ ਕੇ ਬੇਨਤੀ, ਤੁਸੀਂ ਵੀ ਸਾਂਭੋ। ਕਿਉਂ ਆਪਾਂ ਵੇਖੋ, ਜੇ 4-5 ਵੱਜ ਵੀ ਗਈਆਂ ਨਾ ਮਹੱਲੇ 'ਚ, ਤੇ ਉਹਨੂੰ ਇੱਕ ਸਿੱਖਿਆ ਦੇ ਤੌਰ ਤੇ ਲਿਓ ਕਿ ਭਾਈ ਸਾਨੂੰ ਵੱਜੀਆਂ, ਸਾਡੀ ਗਲਤੀ ਸੀ। ਤੁਹਾਡੀ ਗਲਤੀ ਨਾ ਹੋਵੇ, ਤੁਹਾਨੂੰ ਕਿਸੇ ਨੇ ਕੁਝ ਨਹੀਂ ਕਹਿਣਾ, ਠੀਕ ਆ। ਉਹ ਆਪਣੇ ਆਪ ਨੂੰ ਸੁਧਾਰੋ, ਹੁੱਲੜਬਾਜ਼ ਨਹੀਂ ਬਣਨਾ, ਅਸੀਂ ਨਿਹੰਗ ਸਿੰਘ ਬਣਨਾ ਆ, ਠੀਕ ਆ। ਅਸੀਂ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਪੁੱਤਰ ਬਣਨਾ ਆ, ਠੀਕ ਆ। ਸਾਡਾ ਨਾਂ ਹੁੱਲੜਬਾਜ਼ਾਂ 'ਚ ਨਹੀਂ ਹੋਣਾ ਚਾਹੀਦਾ, ਸਾਡਾ ਨਾਂ ਹੋਣਾ ਚਾਹੀਦਾ ਗੁਰੂ ਦੀਆਂ ਫੌਜਾਂ 'ਚ। ਤੇ ਗੁਰੂ ਦੀ ਫੌਜਾਂ ਅੱਜ ਤੋਂ 550 ਸਾਲਾਂ ਤੋਂ ਉਹਨਾਂ ਦਾ ਇਤਿਹਾਸ ਰਿਹਾ ਆ, ਸਮੇਂ-ਸਮੇਂ ਦੇ ਮੁਗਲਾਂ ਦੇ ਨਾਲ ਲੜਦੀਆਂ ਰਹੀਆਂ। ਜੇ ਇਹੋ ਜਿਹਾ ਕੰਮ ਨਾ ਨਾ ਹੋ ਜੇ ਕਿ ਭਾਈ ਸਾਨੂੰ ਤੁਹਾਡੇ ਨਾਲ ਲੜਨਾ ਪੈ ਜੇ।
ਇਹ ਉਹੀ ਫੌਜਾਂ ਨੇ ਜਿਨ੍ਹਾਂ ਨੇ ਅਬਦਾਲੀ ਨੂੰ ਭਾਜੜਾਂ ਪਾਈਆਂ ਸੀਗੀਆਂ। ਵੱਡਾ ਘੱਲੂਘਾਰਾ ਹੁੰਦਾ ਹੈ, ਅਬਦਾਲੀ ਨੂੰ ਲੱਗਦਾ ਕਿ ਹੁਣੇ ਉੱਠ ਨਹੀਂ ਪਾਣਗੇ, ਪਰ 8 ਮਹੀਨੇ ਦੇ ਵਿੱਚ ਉਹਨੂੰ ਭਾਜੜਾਂ ਪਾ ਦਿੱਤੀਆਂ ਸੀ। ਲੱਗਦਾ ਨਹੀਂ ਕਿ ਇਹਨਾਂ ਫੌਜਾਂ ਨੂੰ ਦੇਖ ਕੇ ਬਹੁਤ ਕੁਝ ਸਿੱਖਣਾ ਚਾਹੀਦਾ ਹੈ?
ਇਹਨਾਂ ਫੌਜਾਂ ਨੂੰ ਵੇਖ ਕੇ ਸਾਨੂੰ ਸਿੱਖਣਾ ਵੀ ਚਾਹੀਦਾ ਤੇ ਉਹ ਉਹਨਾਂ ਨੂੰ ਲਾਹਨਤਾਂ ਵੀ ਪਾਓ ਕਿ ਜਿਹੜੇ ਨਿਹੰਗ ਸਿੰਘਾਂ ਦੇ ਉੱਤੇ ਟਿੱਪਣੀਆਂ ਕਰਦੇ ਆ। ਉਹ ਭਾਈ ਤੁਸੀਂ ਉਹਨਾਂ ਦੀ ਜੁੱਤੀ ਦੀ ਧੂੜ ਨਹੀਂ ਹੈਗੇ, ਠੀਕ ਆ। ਅੰਗਰੇਜ਼ਾਂ ਨੇ ਤੁਹਾਨੂੰ ਤੁਹਾਡੇ ਨਿਸ਼ਾਨ ਸਾਹਿਬ ਬਦਲਤੇ, ਤੁਸੀਂ ਅਪਣਾ ਲਿਆ, ਠੀਕ ਆ। ਅੰਗਰੇਜ਼ਾਂ ਨੇ ਤੁਹਾਡੇ ਦਸਤਾਰ ਦਾ ਇੱਕ ਪਹਿਰਾਵਾ ਜਿਹੜਾ ਬਦਲਤਾ, ਉਹ ਤੁਸੀਂ ਅਪਣਾ ਲਿਆ। ਤੇ ਨਿਹੰਗ ਸਿੰਘਾਂ ਦੀ ਇੰਨੀ ਕੁਰਬਾਨੀ ਵੇਖੋ, ਨਿਹੰਗ ਸਿੰਘਾਂ ਨੇ ਕੁਝ ਨਹੀਂ ਅਪਣਾਇਆ। ਨਿਹੰਗ ਸਿੰਘਾਂ ਨੂੰ ਜੋ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਦਿੱਤਾ, ਉਹ ਹਲੇ ਤੱਕ ਉਹਨਾਂ ਨੇ ਸਾਂਭਿਆ। ਨਿਹੰਗ ਸਿੰਘਾਂ ਨੂੰ ਮਹਾਰਾਜ ਨੇ ਘੋੜੇ ਦਿੱਤੇ, ਹਲੇ ਤੱਕ ਘੋੜੇ ਸਾਂਭਦੇ ਆ। ਨਿਹੰਗ ਸਿੰਘਾਂ ਨੂੰ ਮਹਾਰਾਜ ਨੇ ਸ਼ਸਤਰ ਦਿੱਤੇ, ਹਲੇ ਤੱਕ ਨਿਹੰਗ ਸਿੰਘ ਸ਼ਸਤਰ ਸਾਂਭਦੇ ਆ। ਨਿਹੰਗ ਸਿੰਘਾਂ ਨੂੰ ਮਹਾਰਾਜ ਨੇ ਗੋਲ ਦਸਤਾਰੇ ਦੁਮਾਲੇ ਦਿੱਤੇ, ਨਿਹੰਗ ਸਿੰਘ ਹਲੇ ਤੱਕ ਦੁਮਾਲੇ ਸਜਾਉਂਦੇ ਆ। ਨਿਹੰਗ ਸਿੰਘਾਂ ਨੂੰ ਮਹਾਰਾਜ ਨੇ ਬਰਸੇ ਦਿੱਤੇ, ਹਲੇ ਤੱਕ ਉਹਨਾਂ ਨਿਹੰਗ ਸਿੰਘਾਂ ਨੇ ਸੰਭਾਲਿਆ। ਤੇ ਤੁਹਾਨੂੰ ਵੀ ਤੇ ਦਿੱਤਾ ਸੀ, ਤੁਸੀਂ ਕੀ ਸਾਂਭਿਆ? ਤੁਸੀਂ ਸਿਰਫ ਪੈਂਟ ਕੋਟ ਸਾਂਭੀ, ਠੀਕ ਆ। ਉਹ ਜਿਹੜੀ ਅੰਗਰੇਜ਼ਾਂ ਦੇ ਆ ਟਾਈ ਜਿਹੜੀ ਗਲੇ 'ਚ ਬੰਨੀ, ਫੰਦਾ ਜਿਹੜਾ ਤੁਹਾਨੂੰ ਦਿੱਤਾ, ਉਹ ਤੁਸੀਂ ਸਾਂਭ ਲਿਆ। ਤੇ ਜਿਹੜਾ ਮਹਾਰਾਜ ਨੇ ਦਿੱਤਾ, ਉਹ ਤੁਸੀਂ ਕੀ ਸਾਂਭਿਆ? ਤੁਹਾਡੇ ਕੋਲ ਸਾਂਭਿਆ ਨਹੀਂ ਗਿਆ। ਸੋ ਨਿਹੰਗ ਸਿੰਘਾਂ ਨੂੰ ਮਾੜਾ ਬੋਲਣ ਤੋਂ ਪਹਿਲਾਂ ਵਿਚਾਰਿਆ ਕਰੋ, ਠੀਕ ਆ। ਨਾ ਨਿਹੰਗ ਸਿੰਘਾਂ ਦੀ ਰੀਸ ਤੁਹਾਡੇ ਕੋਲ ਹੋਣੀ ਤੇ ਨਾ ਤੁਸੀਂ ਕਰ ਸਕਦੇ ਆ। ਹਾਂ, ਅੜੇ ਸੋ ਚੜੇ ਵਾਲਾ ਕੰਮ, ਦੇਗ ਤੇਗ ਫੜੇ ਸਰਨੀ ਪਰੇ ਸੋ ਤਰੇ, ਅੜੇ ਸੋ ਚੜੇ। ਜੇ ਸਰਨੀ ਪਾਓਗੇ ਨਿਹੰਗ ਸਿੰਘਾਂ ਦੇ, ਫਿਰ ਤੇ ਤੁਹਾਡੀ ਫਤਿਹ ਕਰਾਉਣਗੇ ਨਿਹੰਗ ਸਿੰਘ, ਠੀਕ ਆ। ਜੇ ਚੜ੍ਹ ਕੇ ਆਓਗੇ ਤੇ ਫਿਰ ਤੁਹਾਡਾ ਗਾਟਾ ਲਾਉਣਗੇ, ਉਹ ਭਾਵੇਂ ਜਿਹੜਾ ਮਰਜ਼ੀ ਹੋਵੇ, ਠੀਕ ਆ। ਸਾਨੂੰ ਪਛਾਣ ਆ, ਜੇ ਸਾਡੇ ਰੂਪ ਦੇ ਵਿੱਚ ਬਹਿਰੂਪੀਏ ਬਣ ਕੇ ਆਓਗੇ, ਗਾਟਾ ਤੁਹਾਡਾ ਫਿਰ ਵੀ ਲੱਗਣਾ ਆ। ਜੇ ਸਾਡੇ ਅੱਗੇ ਹੱਥ ਜੋੜ ਕੇ ਪੰਥ ਦੀ ਜਿਹੜੀ ਰਿਵਾਇਤ ਆ ਉਹਦੇ ਅਨੁਸਾਰ ਚੱਲੋਗੇ, ਫਿਰ ਤੁਹਾਡਾ ਸਤਿਕਾਰ ਕਰਾਂਗੇ।
ਅੱਜ ਵੀ ਕਈ ਨਿਹੰਗ ਸਿੰਘਾਂ ਦੇ ਬਾਣੇ ਦੇ ਵਿੱਚ ਕਈ ਅਜਿਹੇ ਕੰਮ ਕਰ ਦਿੰਦੇ ਨੇ ਜਿਹਦੇ ਕਰਕੇ ਸਾਰਿਆਂ ਤੇ ਟਿੱਪਣੀਆਂ ਜਿਹੜੀਆਂ ਹੋਣੀਆਂ ਸ਼ੁਰੂ ਹੋ ਜਾਂਦੀਆਂ ਨੇ, ਫਿਰ ਪਹਿਚਾਣਿਆ ਕਿਵੇਂ ਜਾਵੇ?
ਵੇਖੋ, ਇੱਕ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਦਰਬਾਰ ਲੱਗਾ, ਤੇ ਉੱਥੇ ਇੱਕ ਸਿੰਘ ਕਹਿੰਦਾ ਅਸਲੀ ਨਿਹੰਗ ਸਿੰਘ ਦੀ ਪਛਾਣ ਕਿੱਦਾਂ ਹੋਵੇ ਤੇ ਨਕਲੀ ਦੀ ਪਛਾਣ ਕਿੱਦਾਂ ਹੋਵੇ। ਮਹਾਰਾਜ ਨੇ ਇੱਕ ਭੇੜੀ ਨੂੰ ਬੁਲਾਇਆ ਤੇ ਉਹਨੂੰ ਸੂਰ ਦੀ ਖਲ, ਗਿੱਦੜ ਦੀ ਖਲ ਪਾਤੀ ਤੇ ਉਹਨੂੰ ਸ਼ੇਰ ਦੀ ਖਲ ਪਾਤੀ, ਹਨਾ, ਗਿੱਦੜ ਬੁਲਾ ਕੇ ਸ਼ੇਰ ਦੀ ਖਲ ਪਾਤੀ ਤੇ ਪਿੰਡ ਨੂੰ ਤੋਰਤਾ। ਪਿੰਡ ਵਾਲੇ ਸਾਰੇ ਡਰ ਗਏ, ਸ਼ੇਰ ਆ ਗਿਆ, ਸ਼ੇਰ ਆ ਗਿਆ, ਸ਼ੇਰ ਆ ਗਿਆ। ਤੇ ਗਿੱਦੜ ਦਾ ਕੰਮ ਕੀ ਹੁੰਦਾ? ਗੰਦ 'ਚ ਮੂੰਹ ਮਾਰਨਾ। ਜਦੋਂ ਉਹਨੇ ਗੰਦ 'ਚ ਮੂੰਹ ਮਾਰਿਆ ਤੇ ਪਤਾ ਲੱਗ ਗਿਆ। ਤੇ ਜਿਹੜਾ ਪਿੰਡ ਵਾਲੇ ਡਰਦੇ ਸੀ ਸ਼ੇਰ ਕੋ, ਉਹਨਾਂ ਨੇ ਡਾਂਗਾ ਲੈ ਕੇ ਚੰਗਾ ਡਾਇਆ। ਸਮਾਂ ਜਦੋਂ ਤੱਕ ਆਹ ਸ਼ੇਰ ਦੀ ਖੱਲ ਆ ਇਹ ਜਿਹੜੀ, ਜੇ ਪਾ ਕੇ ਗਲਤ ਕੰਮ ਕਰੋਗੇ, ਠੀਕ ਆ, ਕੋਈ ਸਮਾਂ ਇਹੋ ਜਿਹਾ ਹੋਊਗਾ ਜੇ ਗਲਤ ਕੀਤਾ ਤੇ ਤੁਹਾਨੂੰ ਡਾਂਗਾ ਵੀ ਉਹਦੇ ਹਿਸਾਬ ਨਾਲ ਵੱਜਣੀਆਂ, ਠੀਕ ਆ। ਸੋ ਨਿਹੰਗ ਸਿੰਘਾਂ ਦੀ ਪਛਾਣ ਉਦੋਂ ਹੁੰਦੀ ਜਦੋਂ ਆਪਾਂ ਬਾਣੀ ਪੜ੍ਹਦੇ ਹਾਂ। ਜਦੋਂ ਬਾਣੀ ਦੀ ਅੱਖ ਸਾਡੇ ਕੋਲ ਆ ਗਈ, ਧਰਮ ਦੀ ਅੱਖ ਆ ਗਈ, ਸਾਨੂੰ ਪਤਾ ਲੱਗ ਜਾਣਾ ਕੌਣ ਅਸਲੀ ਆ ਤੇ ਕੌਣ ਨਕਲੀ ਆ। ਜਿਹੜੀ ਪੰਥ ਦੀ ਗੱਲ ਕਰਦਾ ਉਹ ਅਸਲੀ ਆ, ਜਿਹੜੇ ਪੰਥ ਦੇ ਵਿਰੋਧੀ ਗੱਲ ਕਰਦਾ ਉਹ ਨਕਲੀ ਆ। ਕਿਉਂਕਿ ਸਾਨੂੰ ਕਿਸੇ ਜਥੇਬੰਦੀ ਨੂੰ ਮਾੜਾ ਕਹਿਣ ਦਾ ਹੱਕ ਨਹੀਂ ਹੈਗਾ। ਉਹਨਾਂ ਦੇ ਆਪਣੇ ਆਪਣੇ ਸਮੇਂ ਤੇ ਕੁਰਬਾਨੀਆਂ ਰਹੀਆਂ ਵਾ, ਠੀਕ ਆ। ਤੁਸੀਂ
ਅੱਜ ਵੀ ਜਥੇਬੰਦੀਆਂ ਨੂੰ ਲੈ ਕੇ ਕਈ ਸਵਾਲ ਖੜੇ ਹੋ ਜਾਂਦੇ ਨੇ, ਕਈ ਵੀਡੀਓਜ਼ ਵੀ ਵਾਇਰਲ ਹੁੰਦੀਆਂ ਨੇ ਜਿਨ੍ਹਾਂ ਦੇ ਵਿੱਚ ਇਹ ਕਹਿੰਦੇ ਨੇ ਕਿ ਪੰਥ ਤਾਂ ਉਹ ਹੈ ਨਾ ਜਿਸ ਪੰਥ ਦੀ ਮੌਜੂਦਗੀ ਦੇ ਵਿੱਚ ਕੁੜੀ ਪੰਜਾਬ ਤੋਂ ਚੱਲੇ ਤੇ ਦਿੱਲੀ ਨੂੰ ਹੱਥ ਲਾ ਕੇ ਆ ਜਾਵੇ ਤੇ ਉਹਨੂੰ ਕੋਈ ਹੱਥ ਨਾ ਲਾਵੇ, ਤੇ ਅੱਜ ਦੇ ਸਮੇਂ 'ਚ ਤਾਂ ਜੇ ਕੁੜੀ ਘਰ ਤੋਂ ਬਾਹਰ ਨਿਕਲੇ ਉਹਦਾ ਰੇਪ ਹੋ ਜਾਂਦਾ, ਫਿਰ ਤੁਸੀਂ ਕਿਵੇਂ ਕਹਿ ਸਕਦੇ ਹੋ ਅਸੀਂ ਜਥੇਦਾਰ ਹਾਂ?
ਭਾਜੀ ਮੇਰੀ ਇੱਕ ਗੱਲ ਸੁਣੋ, ਨਿਹੰਗ ਸਿੰਘਾਂ ਦਾ ਜਿੱਥੇ ਪਹਿਰਾ ਆ ਉਹਦੇ 500 ਮੀਟਰ ਦੇ ਦਾਇਰੇ ਦੇ ਵਿੱਚ ਕਦੇ ਕਿਸੇ ਧੀ ਭੈਣ ਨਾਲ ਰੇਪ ਨਹੀਂ ਹੁੰਦਾ, ਠੀਕ ਹੈ। ਉੱਥੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਨਹੀਂ ਹੁੰਦੀ। ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਕਿੱਥੇ ਹੁੰਦੀ ਆ? ਜਿੱਥੇ ਪੈਸਿਆਂ ਦੇ ਕਰਮਚਾਰੀ ਰੱਖੇ ਜਾਂਦੇ ਆ, ਠੀਕ ਆ, ਜਿੱਥੇ ਨਿਹੰਗ ਸਿੰਘਾਂ ਦਾ ਵਾਸ ਨਹੀਂ ਹੁੰਦਾ, ਠੀਕ ਆ। ਅੱਜ ਨਿਹੰਗ ਸਿੰਘਾਂ ਨੂੰ ਆਪਣੇ ਤੋਂ ਵੱਖ ਇਹਨਾਂ ਲੋਕਾਂ ਨੇ ਕੀਤਾ। ਮੈਂ ਬਾਬਾ ਜੀ ਸੱਚ ਬੋਲੂੰਗਾ, ਠੀਕ ਆ, ਭਾਵੇਂ ਲੋਕਾਂ ਨੂੰ ਬੁਰਾ ਲੱਗੇ। ਤੁਸੀਂ ਨਿਹੰਗ ਸਿੰਘਾਂ ਨੂੰ ਵੇਖ ਕੇ ਮੂੰਹ ਵੱਟਦੇ ਆ, ਭਾਈ ਗੱਲ ਸੱਚ ਹੈ ਕਿ ਨਹੀਂ? ਤੇ ਬਾਅਦ ਚ ਤੁਸੀਂ ਫਿਰ ਨਿਹੰਗ ਸਿੰਘਾਂ ਤੋਂ ਰਿਸਪੈਕਟ ਕੀ ਕਰਦੇ ਆ? ਗੱਲ ਤਾਂ ਇਹ ਆ, ਨਿਹੰਗ ਸਿੰਘਾਂ ਨੂੰ ਜਿਹੜੇ ਪੁਰਾਣੇ ਸਮੇਂ 'ਚ ਨਿਹੰਗ ਸਿੰਘ ਸੀ ਉਹ ਸਭ ਕੁਝ ਛੱਡ ਕੇ ਤੁਹਾਡੇ ਲਈ ਲੜਦੇ ਰਹੇ, ਠੀਕ ਆ। ਅੱਜ ਤੁਸੀਂ ਉਹਨਾਂ ਤੋਂ ਮੂੰਹ ਵੱਟਦੇ ਆ, ਠੀਕ ਆ। ਤੁਸੀਂ ਕਹਿੰਦੇ ਕਿ ਸਾਨੂੰ ਇਹ ਦਿਓ। ਗੱਲ ਤਾਂ ਇਹ ਆ, ਨਿਹੰਗ ਸਿੰਘਾਂ ਨੂੰ ਤੁਸੀਂ ਕੀ ਦਿੱਤਾ? ਤੁਸੀਂ ਨਿਹੰਗ ਸਿੰਘਾਂ ਨੂੰ ਪਿਆਰ, ਉਹ ਸਤਿਕਾਰ ਨਹੀਂ ਦਿੰਦੇ, ਉਹਨਾਂ ਦਾ ਬਣਦਾ ਮਾਣ ਨਹੀਂ ਦਿੰਦੇ, ਤੇ ਤੁਸੀਂ ਨਿਹੰਗ ਸਿੰਘਾਂ ਕੋਲ ਕੀ ਰਿਸਪੈਕਟ ਕਰਦੇ? ਤੇ ਜਥੇਬੰਦੀਆਂ ਦੀ ਗੱਲ ਕਰਦੇ।
ਤੁਹਾਨੂੰ ਕਿਉਂ ਲੱਗਦਾ ਕਿ ਨਿਹੰਗ ਸਿੰਘਾਂ ਨੂੰ ਮਾਣ ਨਹੀਂ ਮਿਲਦਾ, ਉਹਨਾਂ ਦਾ ਬਣਦਾ ਮਾਣ ਨਹੀਂ ਮਿਲਦਾ?
ਵੀਰ ਜੀ ਅਸੀਂ ਆਪਣੇ ਅੱਖਾਂ ਨਾਲ ਵੇਖਦੇ ਹਾਂ, ਅਸੀਂ ਲੋਕਾਂ ਵੱਲ ਵੇਖਿਆ। ਮੈਂ ਆ, ਠੀਕ ਆ, ਅੱਜ ਮੈਨੂੰ ਲੋਕ ਪਿਆਰ ਕਰਦੇ ਆ, ਇਹ ਮੈਂ ਮੀਡੀਆ ਤੇ ਤਾਂ ਹੀ ਆ। ਜੇ ਉੱਦਾਂ ਕੋਈ ਨਿਹੰਗ ਸਿੰਘ ਤੁਰਿਆ ਫਿਰਦਾ ਉਹਨੂੰ ਕੋਈ ਸਤਿਕਾਰ ਨਹੀਂ ਕਰਦਾ ਉਹਦਾ, ਉਹ ਕਹਿੰਦੇ ਇਹ ਕਿਤੇ ਭੰਗ ਪਾ ਕੇ ਤੁਰਿਆ ਫਿਰਦਾ ਹੋਊਗਾ। ਭਾਈ ਤੁਹਾਨੂੰ ਕੀ ਪਤਾ ਉਹਨਾਂ ਦੀ ਕੁਰਬਾਨੀਆਂ, ਸਭ ਕੁਝ ਘਰੋਂ ਤਿਆਗ ਕੇ ਹਨਾ ਉਸ ਵਾਹਿਗੁਰੂ ਪਰਮੇਸ਼ਰ ਦੇ ਰੰਗ ਦੇ ਵਿੱਚ ਰੰਗੇ ਹੋਏ ਆ, ਠੀਕ ਆ। ਨਿਹੰਗ ਸਿੰਘਾਂ ਦਾ ਸਤਿਕਾਰ ਕਰੋਗੇ, ਠੀਕ ਆ, ਸਮਾਂ ਆਉਣ ਤੇ ਇਹਨਾਂ ਨੇ ਤੁਹਾਡੇ ਨਾਲ ਖੜਨਾ ਆ, ਠੀਕ ਆ। ਜਦੋਂ ਜ਼ੁਲਮ ਦੀ ਹੱਦ ਹੋ ਗਈ ਨਾ, ਉਦੋਂ ਬਾਬਾ ਬੰਦਾ ਸਿੰਘ ਬਹਾਦਰ ਜੀ ਨੂੰ ਨਿਹੰਗ ਸਿੰਘ ਬਣਾ ਕੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਤੋਰਿਆ ਸੀ, ਠੀਕ ਆ। ਇਤਿਹਾਸ ਰਿਹਾ ਵਾ, ਬਾਬਾ ਬੰਦਾ ਸਿੰਘ ਬਹਾਦਰ ਨੇ ਸਾਰਿਆਂ ਨੂੰ ਜ਼ਮੀਨ ਸਾਰਿਆਂ ਦੇ ਨਾਂ ਕਰਾਈ, ਇਹ ਨਿਹੰਗ ਸਿੰਘ ਨੇ ਕਰਾਈ ਸੀ, ਠੀਕ ਆ। ਜਦੋਂ ਘੱਲੂਘਾਰੇ ਵੱਡੇ ਘੱਲੂਘਾਰੇ ਹੋਏ ਉਦੋਂ ਬੁੱਢਾ ਦਲ ਗੱਜਦਾ ਰਿਹਾ, ਠੀਕ ਆ। ਤੇ ਅੱਜ ਤੁਸੀਂ ਦਲਾਂ ਨੂੰ, ਦਲ ਪੰਥ ਨੂੰ ਮਾੜਾ ਕਹਿੰਦੇ, ਮੈਨੂੰ ਤਾਂ ਇਹ ਨਹੀਂ ਪਤਾ ਲੱਗਦਾ ਤੁਹਾਡੀ ਕਰਤੂਤ ਕੀ ਹੈ, ਤੁਸੀਂ ਕਿਸ ਦਲ ਪੰਥ ਨੂੰ ਮਾੜਾ ਕਹਿ ਸਕਦੇ? ਜਾਂ ਤੇ ਕਹੋਗੇ ਤੁਸੀਂ ਕੁਰਬਾਨੀ ਕੀਤੀ ਆ।
ਮੈਂ ਭਾਜੀ ਮੈਂ ਕਹਾਂ ਕਿ ਦਲ ਪੰਥ ਗਲਤ ਆ, ਉਹ ਇਹ ਨਹੀਂ ਕਰਦੇ, ਉਹ ਨਹੀਂ ਕਰਦੇ। ਮੈਨੂੰ ਇਹ ਪੁੱਛਣਾ ਚਾਹੁੰਦਾ ਕਿ ਉਹ ਮੈਨੂੰ ਪੁੱਛਣ, ਭਾਈ ਤੂੰ ਕੀ ਕੀਤਾ? ਜੇ ਉਹਨਾਂ ਨੇ ਕੁਝ ਨਹੀਂ ਕੀਤਾ, ਤੂੰ ਕੀਤਾ ਕੁਝ? ਸੋ ਭਾਈ ਇੱਕ ਦੂਜੇ ਨੂੰ ਭੰਡੀਏ ਨਾ, ਜਦੋਂ ਝੱਗਾ ਕੁਝ ਚੁੱਕੀਏ ਨਾ, ਢਿੱਡ ਆਪਣਾ ਨੰਗਾ ਹੁੰਦਾ। ਜਦੋਂ ਅਸੀਂ ਇੱਕ ਦੂਜੇ ਨੂੰ ਭੰਡਾਂਗੇ, ਸਰਕਾਰਾਂ ਵਾਸਤੇ ਅਸੀਂ ਆਪਣਾ ਘਾਟਾ ਆਪੇ ਕਰਾਉਂਦੇ ਆ। ਸਰਕਾਰਾਂ ਦਾ ਕੀ ਘਾਟਾ ਕਰਾਉਣਾ? ਸਰਕਾਰ ਦੇ ਅੱਗੇ ਚਾਹੁੰਦੇ ਅਸੀਂ ਲੜ ਲੜ ਮਰ ਜਾਈਏ, ਅਸੀਂ ਇੱਕ ਦੂਜੇ ਨੂੰ ਲਾਲਤਾ ਪਾਈਏ। ਭਾਈ ਇਹ ਇੱਕ ਬਗੀਚਾ, ਬਗੀਚੇ ਦਾ ਜਿਹੜਾ ਮਾਲੀ ਆ, ਜਿਹੜਾ ਬਗੀਚੇ ਦਾ ਮਾਲਕ ਆ, ਉਹ ਗੁਰੂ ਗੋਬਿੰਦ ਸਿੰਘ ਮਹਾਰਾਜ ਆ। ਅਸੀਂ ਬਗੀਚੇ ਦੇ ਫੁੱਲ ਆ। ਕੋਈ ਇੱਥੇ ਟਕਸਾਲੀ ਆ, ਕੋਈ ਇੱਥੇ ਨਿਹੰਗ ਆ, ਕੋਈ ਕੁਝ, ਠੀਕ ਹੈ ਜੀ। ਇਹ ਬਗੀਚੇ ਦਾ ਮਾਲੀ ਇਹ ਜਿਹੜਾ ਗੁਰੂ ਗੋਬਿੰਦ ਸਿੰਘ ਮਹਾਰਾਜ ਆ, ਅਸੀਂ ਉਹਦੇ ਪੁੱਤਰ ਆ, ਠੀਕ ਆ। ਇਹਦੇ ਵਿੱਚ ਕੋਈ ਭੇਦਭਾਵ ਨਹੀਂ ਕਰਨਾ, ਠੀਕ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ।